ਮੈਨੂੰ ਵਿੱਚੋਂ ਯਾਦ ਆ ਰਿਹਾ ਸੀ ਜਿੱਦਣ ਅਸੀਂ ਭਾਈ ਗੁਰਪ੍ਰੀਤ ਸਿੰਘ ਹੋਰੀਂ, ਸਵਾਮੀ ਰਜੇਸ਼ਵਰਾਨੰਦ ਜੀ ਦਾਸ ਔਰ ਇਸਲਾਮ ਧਰਮ ਦੇ ਵਿੱਚੋਂ ਵੀ ਅਸੀਂ ਐਲ.ਕੇ. ਯਾਦਵ ਸਾਹਿਬ ਦੇ ਦਫ਼ਤਰ 'ਚ ਬੈਠੇ ਸਾਂ ਤੇ ਇੱਕ ਖਰੜਾ ਤਿਆਰ ਹੋਣਾ ਸੀ ਜਿਹੜਾ ਕਾਨੂੰਨ ਦਾ ਮੁੱਢ ਬੱਝਾ। ਤੇ ਉਦਣ ਗੱਲਾਂ ਤੋਂ ਸਾਨੂੰ ਵੀ ਇਦਾਂ ਲੱਗਦਾ ਸੀ ਜਿਵੇਂ ਬਸ ਬਣਿਆ ਬਣਾਇਆ ਹੀ ਹੈ ਤਾਂ। ਪਰ ਫਿਰ ਜਦੋਂ ਸੁਰਤ ਉਡਾਰੀਆਂ ਮਾਰਦੀ ਹੈ ਨਾ ਤੇ 47, 78, 84, ਆਹ 15 ਦਾ ਦੌਰ, ਹਿਰਦਾ ਐ ਲੀਰੋਂ ਲੀਰ ਹੋ ਜਾਂਦਾ, ਨਹੀਂ ਝੱਲੀ ਜਾਂਦੀ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਦਰਦ ਹੈ, ਨਹੀਂ ਝੱਲਿਆ ਜਾਂਦਾ। ਮੈਂ ਇਸ ਪਲੇਟਫਾਰਮ ਤੇ ਆ ਝੋਲੀ ਅੱਡ ਕੇ, ਇਸ ਪਲੇਟਫਾਰਮ ਤੋਂ ਝੋਲੀ ਅੱਡ ਕੇ ਬੇਨਤੀ ਕਰਦਾ ਵੀ ਕਿਸੇ ਨਾ ਕਿਸੇ, ਕਿਸੇ ਵੀ ਕੀਮਤ ਤੇ ਸਿੱਖਾਂ ਦੀਆਂ ਸ਼ਹੀਦੀਆਂ ਲੈਣੀਆਂ, ਸਾਨੂੰ ਦੱਸੋ, ਅਸੀਂ ਲਾਈਨਾਂ ਬਣਾ ਲੈਂਦੇ ਹਾਂ। ਜੇ ਖੂਨ ਦੀ ਲੋੜ ਹੈ, ਅਸੀਂ ਲਾਈਨਾਂ ਬਣਾ ਲੈਂਦੇ ਹਾਂ। ਆਹ ਹੁਣੇ ਅਸੀਂ ਬੈਠੇ ਹਾਂ ਨਾ, ਹੁਣ ਲਾਈਨਾਂ ਬਣਾ ਲੈਂਦੇ ਹਾਂ। ਤੁਸੀਂ ਆਪਦਾ ਮੁਆਵਜ਼ਾ ਪੂਰਾ ਕਰ ਲਓ, ਪਰ ਸਾਡੇ ਗੁਰੂ ਦੀ ਬੇਅਦਬੀ ਹੋਣ ਤੋਂ ਕਿਸੇ ਤਰੀਕੇ ਨਾਲ ਰੋਕੀ ਜਾਵੇ। ਬਸ ਇੰਨੀ ਕੁ ਮੈਂ ਬੇਨਤੀ ਕਰਨੀ ਚਾਹੁੰਦਾ। ਦੂਜੀ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਵਕੀਲ ਸਾਹਿਬਾਨ ਨੇ ਬੜੇ ਕੀਮਤੀ ਵਿਚਾਰ ਸੀ ਉਹਨਾਂ ਦੇ, ਔਰ ਉਹਨਾਂ ਦੀ ਇੱਕ ਇੱਕ ਗੱਲ ਸੱਚੀ, ਔਰ ਮੈਂ ਵੀ ਤੁਹਾਨੂੰ ਦਾਅਵੇ ਨਾਲ ਕਹਿੰਦਾ ਵੀ ਕੁਛ ਨਹੀਂ ਬਣਨਾ, ਕੁਛ ਨਹੀਂ ਹੋਣਾ, ਐਦਾਂ ਹੀ ਚੱਲਣਾ ਸਾਡੇ ਨਾਲ, ਐਦਾਂ ਹੀ ਚੱਲਦਾ ਆਇਆ, ਇਹਨੂੰ ਠੱਲ੍ਹ ਨਹੀਂ ਪੈਣੀ। ਇੱਕ ਦੰਦ ਕਥਾ ਹੀ ਸੁਣਨੇ ਆ ਸਟੇਜਾਂ ਤੋਂ। ਜੰਗਲ ਨੂੰ ਅੱਗ ਲੱਗ ਗਈ ਤੇ ਚਿੜੀ ਪਾਣੀ ਪਾਉਂਦੀ ਸੀ ਤੇ ਉਹਨੂੰ ਕਿਸੇ ਨੇ ਕਿਹਾ ਵੀ ਭਲੀਏ ਤੂੰ ਐਵੇਂ ਖਪੀ ਜਾਨੀ ਐ, ਕਿਉਂ? ਕਹਿੰਦੀ ਵੀ ਨਹੀਂ, ਮੈਨੂੰ ਪਤਾ ਵੀ ਨਹੀਂ ਬੁਝਣੀ, ਪਰ ਮੈਂ ਸਿਰਫ ਤਾਂ ਲੱਗੀ ਆਂ ਵੀ ਮੇਰੀ ਗਿਣਤੀ ਬੁਝਾਉਣ ਵਾਲਿਆਂ 'ਚ ਹੋ ਜੇ। ਮੇਰੀ ਉਮਰ 62 ਸਾਲ ਦੀ ਹੋ ਗਈ ਹੈ, ਐਦਾਂ ਹੀ ਤੁਰੇ ਫਿਰਦੇ ਸੜਕਾਂ ਤੇ। ਸਾਨੂੰ ਵੀ ਐਦਾਂ ਹੀ ਲੱਗਣ ਲੱਗ ਪਿਆ ਵੀ ਨਹੀਂ ਕੁਛ ਹੋਣਾ। ਬਸ ਹੁਣ ਤਾਂ ਆਹੀ ਹੈ ਅਕੀਦਾ ਵੀ ਸਾਡੀ ਗਿਣਤੀ ਬੁਝਾਉਣ ਵਾਲਿਆਂ 'ਚ ਹੋ ਜੇ, ਸਾਡੀ ਗਿਣਤੀ ਸਿੱਖਾਂ ਦੇ ਵਿੱਚ ਹੋ ਜੇ। ਤੀਜੀ ਬੇਨਤੀ ਮੈਂ ਕਰਨੀ ਹੈ, ਜਿਹੜੇ ਸਾਡੇ ਜਿੰਨੇ ਵੀ ਕੋਸ਼ਿਸ਼ ਕਰ ਰਹੇ ਆ, ਵਕੀਲ ਸਾਹਿਬ ਆ ਸਾਡੇ ਸਾਹਮਣੇ ਖੜ੍ਹੇ ਆ, ਮੇਰੇ ਵੀਰ ਬੜੀ ਮਿਹਨਤ ਕਰ ਰਹੇ ਆ ਔਰ ਕੋਈ ਲਾਲਚ, ਨਿਸ਼ਕਾਮ।
ਕੋਈ ਸ਼ੱਕ ਨਹੀਂ ਇਹਨਾਂ ਸਭ ਦੀ ਭਾਵਨਾ ਤੇ। ਔਰ ਹੋਰ ਵੀ ਬਹੁਤ ਸਾਰੇ ਸੇਵਾਦਾਰ, ਜਿਵੇਂ ਗੱਲ ਕਰ ਰਹੇ ਸੀ ਸਰਦਾਰ ਗੁਰਜੀਤ ਸਿੰਘ ਜੀ ਵਾਸਤੇ ਖਾਣ ਪਾਣ ਜੋ ਵੀ ਉਹਨਾਂ ਜਲ ਪਾਣੀ ਛਕਣਾ ਹੁੰਦਾ, ਉਹ ਲੈ ਕੇ ਜਾਣ ਵਾਲੇ ਸਿੱਖਾਂ ਤੋਂ ਲੈ ਕੇ ਭਾਈ ਸਾਹਿਬ ਸਿੰਘ ਜੀ ਸਾਡੇ ਬੈਠੇ ਇੱਥੇ ਕੋਲ, ਉਹ ਦੋ ਟਾਈਮ ਟਾਵਰ ਤੇ ਚੜ੍ਹਦੇ ਐ। ਇਹ ਸਾਰੇ ਸਿੱਖਾਂ ਦੀ ਸੇਵਾ ਘਾਲਣਾ ਥਾਏਂ ਪਾਉਣ ਵਾਸਤੇ ਜਿੰਨੇ ਵੀ ਸਾਡੇ ਵੀਰ, ਸਾਡੀਆਂ ਭੈਣਾਂ, ਸੰਗਤਾਂ, ਸੇਵਾਦਾਰ ਆਪਣੇ ਆਪਣੇ ਤੌਰ ਤਰੀਕੇ ਨਾਲ, ਸਾਡੇ ਥਲੀ ਸਾਹਿਬ ਜੀ ਬੈਠੇ ਐ, ਅਮਿਤੋਜ ਮਾਨ ਜੀ ਬੈਠੇ ਐ, ਜਿੰਨੇ ਵੀ ਅਸੀਂ ਲੱਗੇ ਹੋਏ ਆ, ਜੋ ਜੋ ਵੀ ਸਾਡੇ ਕੋਲੋਂ ਗੁਰੂ ਕਰਵਾ ਰਿਹਾ, ਉਹ ਥਾਏਂ ਪੈ ਜਾਵੇ ਤੇ ਇਹ ਕਿਵੇਂ ਨਾ ਕਿਵੇਂ ਘੱਟੋ ਘੱਟ ਚਲੋ ਜੋ ਬਾਕੀ ਹੋਣਾ ਹੋ ਹੀ ਜਾਵੇ। ਹੁਣ ਤੱਕ ਸਿੱਖਾਂ ਨਾਲ ਹੁੰਦਾ ਆਇਆ ਸੀ, ਉਹ ਬਰਦਾਸ਼ਤ ਕਰੀ ਗਏ, ਪਰ ਜਦੋਂ ਹੁਣ ਗੁਰੂ ਸਾਹਿਬ ਤੇ ਗੱਲ ਆ ਗਈ ਨਾ, ਆਹ ਨਹੀਂ ਨਾ ਸਹਿਣਯੋਗ ਹੈ, ਆਹ ਨਹੀਂ ਝੱਲੀ ਜਾਂਦੀ। ਸੋ ਇਸ ਵਾਸਤੇ ਮੈਂ ਧੰਨਵਾਦ ਕਰਦਿਆਂ ਸਹਿਤ ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਨੇ ਸਵਾਮੀ ਰਜੇਸ਼ਵਰਾਨੰਦ ਜੀ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਹਿੰਦੂ ਮਤ ਦੇ ਲੋਕ ਸਾਡੇ ਨਾਲੋਂ ਘੱਟ ਨਹੀਂ ਮੰਨਦੇ ਗੁਰੂ ਘਰਾਂ ਨੂੰ, ਸਾਡੇ ਨਾਲੋਂ ਘੱਟ ਸ਼ਰਧਾ ਭਾਵਨਾ ਨਹੀਂ ਇਹਨਾਂ ਦੇ ਵਿੱਚ। ਪਰ ਮੈਂ ਇਹਨਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਵੀ ਤੁਸੀਂ ਕਿਸੇ ਤਰੀਕੇ ਨਾਲ ਆਪਣੇ ਸਨਾਤਨ ਮਤ ਦੇ ਵਿੱਚ ਵੱਡੇ ਜਿਹੜੇ ਲੈਵਲ ਦੇ ਜਿਨ੍ਹਾਂ ਦੀ ਥੋੜ੍ਹੀ ਬਹੁਤੀ ਪਹੁੰਚ ਹੈ, ਵੀ ਉਹਨਾਂ ਦੇ ਨਾਲ ਗੱਲ ਸ਼ੇਅਰ ਕਰਕੇ ਤੇ ਇਹਨੂੰ ਗੱਲ ਨੂੰ ਅੱਗੇ ਤੋਰਿਆ ਜਾਵੇ, ਤਾਂ ਕਿ ਘੱਟੋ ਘੱਟ ਇਹ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੀ ਲਾਜ ਰਹਿ ਜੇ ਤੇ ਧਰਮ ਨੂੰ ਪੈਰਾਂ 'ਚ ਨਾ ਰੋਲਿਆ ਜਾਵੇ। ਧਰਮ ਨੂੰ ਪੈਰਾਂ 'ਚ ਰੁਲਣ ਤੋਂ ਬਚਾ ਲਈਏ ਆਪਾਂ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਦੇ ਅੱਗੇ, ਭਾਵੇਂ ਕੋਈ ਕਿਸੇ ਵੀ ਮਹਿਕਮੇ 'ਚ, ਪੁਲਿਸ ਮਹਿਕਮੇ 'ਚ ਆ ਜਾਂ ਕਿਸੇ ਵੀ ਮਹਿਕਮੇ 'ਚ ਆ, ਜਿਹਨੇ ਆਪਣੇ ਆਪ ਦੇ ਨਾਲ ਸਿੰਘ ਜਾਂ ਗੁਰੂ ਸਾਹਿਬ ਤੇ ਭਰੋਸਾ ਕਰਦਾ ਹੈ, ਵੀ ਜੋ ਵੀ ਯੋਗਦਾਨ ਪਾ ਸਕਦੇ ਹੋ ਨਾ, ਉਹ ਯੋਗਦਾਨ ਪਾਓ ਤੇ ਆਪਾਂ ਰਲ ਮਿਲ ਕੇ ਇਸ ਧਰਤੀ ਦੀ ਜਿਹੜੀ ਲਾਜ ਹੈ ਧਰਮ, ਉਹਨੂੰ ਮਿੱਟੀ 'ਚ ਰੁਲਣੋਂ ਤੇ ਪੈਰਾਂ ਦੇ ਵਿੱਚ ਰੁਲਣੋਂ ਬਚਾ ਲਈਏ।
ਸੱਚੇ ਪਾਤਸ਼ਾਹ ਕਿਰਪਾ ਕਰਨ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ, ਸਮਾਂ ਬਹੁਤ ਹੋ ਗਿਆ। ਸਾਡਾ 2 ਵਜੇ ਤੱਕ ਸਮਾਪਤੀ ਕਰਨ ਦਾ ਅਕੀਦਾ ਸੀਗਾ, ਪਰ ਬੁਲਾਰਿਆਂ ਦੀ ਗਿਣਤੀ ਬਹੁਤ, ਮਹਾਰਾਜ ਦੀ ਕਿਰਪਾ ਹੋਈ ਹੈ। ਸੋ ਮੈਂ ਵੀ ਸਮਾਂ ਨਹੀਂ ਬਹੁਤਾ ਜ਼ਿਆਦਾ ਲੈਣਾ ਚਾਹੁੰਦਾ। ਸੋ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਮੈਂ ਵਿਸ਼ੇਸ਼ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਸਾਡੀ ਅਗਵਾਈ ਕੀਤੀ ਹੈ, ਇਸ ਸਟੇਜ ਦਾ ਸ਼ਿੰਗਾਰ ਬਣੇ ਔਰ ਸਾਡੀਆਂ ਬੇਨਤੀਆਂ ਸਤਿਗੁਰਾਂ ਨੇ, ਸੱਚੇ ਪਾਤਸ਼ਾਹ ਜੀ ਨੇ ਸੁਣਨੀਆਂ। ਤਾਂ ਆਪਾਂ ਜਿੰਨੇ ਕੁ ਸਰੀਰ ਬੈਠੇ ਆ ਤੇ ਆਪਾਂ ਆਪਣੇ ਅੰਦਰੋਂ ਬੇਨਤੀ ਕਰਾਂਗੇ ਤੇ ਮੇਰਾ ਖਿਆਲ ਹੈ ਵੀ ਮਹਾਰਾਜ ਤਾਂ ਸੁਣਨਗੇ ਨਾ, ਹੋਰ ਕੋਈ ਸੁਣੇ ਚਾਹੇ ਨਾ ਸੁਣੇ। ਸੋ ਬਹੁਤ ਧੰਨਵਾਦ। ਮੈਂ ਸਵਾਮੀ ਰਜੇਸ਼ਵਰਾਨੰਦ ਜੀ ਖਾਸ ਕਰਕੇ ਮੈਂ ਕਰ ਰਿਹਾ। ਕਾਰਨ ਕੀ ਹੈ ਵੀ ਸਨਾਤਨ ਮਤ 'ਚ ਜਿੱਥੇ ਵੇਖੀ ਨਾ, ਜਿੱਥੇ ਵੀ ਇਹਨਾਂ ਨੂੰ ਯਾਦ ਕਰੀਏ, ਇਹਨਾਂ ਦਾ ਅਕਸਰ ਮਨ ਦੇ ਵਿੱਚ ਪੀੜਾ ਹੈ, ਤਾਂ ਹੀ ਹੈ ਨਾ। ਕਾਸ਼ ਇਹ ਪੀੜਾ ਜਿੰਨੇ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ, ਆਪਣੇ ਆਪ ਨੂੰ ਹਿੰਦੂ ਅਖਵਾਉਂਦੇ ਆ, ਉਹਨਾਂ ਸਾਰਿਆਂ ਦੀ ਭਾਵਨਾ ਇਦਾਂ ਦੀ ਬਣ ਜੇ, ਫਿਰ ਉਦੋਂ ਬਾਅਦ ਮੇਰਾ ਖਿਆਲ ਵੀ ਨਾ ਇਹੋ ਜਿਹੀਆਂ ਬਾਹਲੀਆਂ ਸਾਨੂੰ ਸੰਘਰਸ਼ ਕਰਨ ਦੀ ਲੋੜ ਪੈਣੀ ਤੇ ਨਾ ਕਿਸੇ ਹੋਰ ਚੀਜ਼ ਦੀ।